ਬੋਲਿਓ ਨਾ, hello
hello.
Hello.
Sandeep, ਮੈਨੂੰ ਤੇ ਡਰ ਹੀ ਲੱਗੀ ਜਾਣ ਡਿਆ ਨਾ, ਹੁਣ ਮੈਂ ਮੰਮੀ ਦੇ ਮਗਰ ਜਾਣ ਜੋਗੀ ਆਂ।
ਚਲੋ ਕੋਈ ਨਹੀਂ ਸਿੰਮੀ, ਜਾ ਮੇਰਾ ਬਾਪ ਤੂੰ ਰੋਟੀ ਪਾਣੀ ਦਾ ਤਿਆਰੀ।
ਭੈਣ ਜੀ ਕੱਲੇ ਆਏ, ਦਲਜਿੰਦਰ ਨਹੀਂ ਆਈ ਨਾਲ?
ਨਹੀਂ ਆਈ ਹੈ ਨਾਲ।
ਭੈਣ ਜੀ ਕੱਲੇ ਆਏ ਜੀ, ਦਲਜਿੰਦਰ ਨਹੀਂ ਆਈ ਨਾਲ?
ਨਹੀਂ ਆਈ ਹੈ ਨਾਲ, ਤੇ ਉਹ ਆਖਣ ਡਈ ਮੈਂ ਨਹੀਂ ਜਾਣਾ ਉਧਰ। ਇਹ ਕੋਈ ਗੱਲਬਾਤ ਹੋਈ ਹੋਣੀ ਹੈ ਇਹਦੇ ਨਾਲ ਰੁਪਿੰਦਰ ਦੇ।
ਰੁਪਿੰਦਰ ਨਾਲ?
ਭੈਣ ਜੀ, ਘਰਾਂ ਵਿੱਚ ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ ਹੀ ਰਹਿੰਦੀਆਂ ਨੇ ਤੇ ਸ਼ਰੀਕਾ
ਇੱਕ ਦਾ ਕੰਮ ਹੋ ਗਿਆ ਵਾ।
ਹੁਣ ਚੰਗੀ ਬਣ ਡਈ ਓ।
ਹੁਣ ਦੱਸਣ ਡਈ ਨਾ ਵੀ ਸਰੀਕੇ ਘਰ ਰੌਲਾ ਪਾ ਕੇ ਆਈ ਮੇਰੇ ਚ, ਹੁਣ ਮੈਂ ਕਰਨ
ਤੁਸੀਂ ਕਿਹੜਾ ਗੱਲ ਕਰਿਆ ਕਰ ਮੰਮੀ ਜੀ ਦੀ ਕਰਨੀ।
ਆਏ ਤਾਂ ਉਹ ਵਿੱਚੋਂ ਹੋ ਜਾਂਦਾ ਘੜੱਪਾ, ਤੇ ਕੀ ਕਰੀਏ? ਚੱਲ।
ਕੀ ਗੱਲ ਕਹਿਣੀ ਆ? ਕੀ ਦੱਸ ਮੇਰਾ ਵੇਖਿਆ?
ਕੀ ਵੇਖਿਆ?
ਕੀ ਵੇਖਿਆ?
ਮੈਂ ਆਖਣ ਲੱਗੀ ਵੀ ਝੂਠ ਕਿਹੜਾ ਬਹੁਤੇ ਦਿਨ ਰਹਿੰਦਾ ਹੁੰਦਾ, ਸਾਹਮਣੇ ਆ ਹੀ ਜਾਂਦਾ।
ਵਨ।
ਰੁਪਿੰਦਰ, ਹਜੇ ਵੀ ਸੁਧਰ ਜਾ, ਬੰਦਾ ਤੇਰਾ ਨਸ਼ੇ ਕਰਨ ਡਿਆ ਪਿਆ ਵਾ ਤੇ ਅਜੇ ਤੈਨੂੰ ਫੇਰ ਨਹੀਂ ਤੈਨੂੰ ਮਸਾ ਆਉਂਦੀ ਤੈਨੂੰ।
ਉਹ ਮਾਸੀ ਜੀ, ਗੱਲ ਇਹ ਨਹੀਂ ਹੈਗੀ।
ਲੈ, ਹੱਸੀ ਕਿਉਂ ਨਹੀਂ?
ਹੱਸੀ ਮੈਂ ਗੱਲ ਹੋ ਗਈ, ਮੈਂ ਹੁਣ ਇਹਦਾ ਕੱਟਣਾ ਹੀ ਆ।
ਕੱਟਣਾ ਕਿਉਂ? ਕੋਈ ਗੱਲ ਨਹੀਂ ਹੁੰਦੀ, ਮੈਂ ਅਗਲਾ ਬੋਲਦਾ ਤਾਂ ਠੀਕ ਹੈ। ਵਨ।
ਰੁਪਿੰਦਰ, ਸਭ ਕੁਝ ਤੇਰੇ ਕਰਕੇ ਹੀ ਹੋਇਆ ਵਾ। ਫੇਰ ਅੜ ਗਿਆ ਹੀ ਕੰਮ।
ਲੱਗੀ ਹੋਣੀ ਸੁਧਰ ਜਾ।
ਵਨ।
ਪੈਲੀ ਦੇ ਰੇਟ ਦਾ ਤੈਨੂੰ ਪਤਾ ਹੀ ਆ।
ਜੀ।
ਪੈਲੀ ਦੇ ਰੇਟ ਦਾ ਨਹੀਂ ਨਿਕਲਿਆ ਸਹੀ।
ਰੇਟ ਨਹੀਂ ਨਾ ਨਿਕਲਿਆ ਸਹੀ।
ਨਹੀਂ, ਪੈਲੀ ਦੇ ਰੇਟ ਤਾਂ ਚਲੋ ਉਹ ਗੱਲ ਹੋ ਗਈ ਆ। ਤੇ ਚੱਲ ਇਹਨੂੰ ਮੈਂ ਟੋਟਕਿਆਂ ਨਾਲ ਪੈਸੇ ਦੇਣੇ ਆ, ਇਹਨੇ ਕਿਹੜੇ ਇਕੱਠੇ ਇਹਨੂੰ ਦੇਣੇ ਆ।
ਇਹਨੂੰ ਇਕੱਠੇ ਦੇਣੇ ਆ।
ਆਹੋ, ਮੈਂ ਕਿਹੜਾ ਇਹਨੂੰ
ਆ ਵਿੱਚ ਵਾਰ ਕਿਤੇ ਲੱਖ ਖੰਡ ਦੇ ਦਿਆ ਕਰਾਂਗੇ ਵੀ ਤੇਰੇ ਵੱਲ ਬੜੇ ਚਲ ਗਏ ਆ, ਇਹਨੂੰ ਕਿਹੜਾ ਪਤਾ ਲੱਗਣ ਡਿਆ, ਰੱਜਾ ਤੇ ਰਹਿੰਦਾ ਵਾ ਹਰ ਟਾਈਮ।
ਮੰਮੀ ਬਹਿਣਾ ਨਹੀਂ ਆ ਤੂੰ।
ਹਾਂ, ਆਪੇ ਆਂਦਾ ਹੀ।
ਮੈਂ ਬਹਿਣਾ ਨਹੀਂ ਹੈ, ਮੈਂ ਤਾਂ ਕਹੀ ਨਹੀਂ ਮੰਮੀ ਨਹੀਂ ਬਹਿਣਾ।
ਮੈਨੂੰ ਸੁਣੀ। ਮੈਨੂੰ ਤਾਂ ਇਦਾਂ ਸੁਣਿਆ।
ਨਹੀਂ ਸੁਣਿਆ ਨਹੀਂ, ਮੈਂ ਤੈਨੂੰ ਕਿਹਾ ਮੰਮੀ ਬਹਿਣਾ ਨਹੀਂ।
ਅੱਛਾ।
ਫਿਰ ਬਹਿ ਕੇ ਏਦਾਂ ਗੱਲ ਕਰੀਂ ਗੱਲ ਨਾ।
ਠੀਕ ਆ, ਠੀਕ।
ਇਹਨਾਂ ਤੈਨੂੰ ਦੱਸਣਾ ਵਾ ਵੀ ਚੰਗੀ ਬੇਇੱਜ਼ਤੀ ਕਰਕੇ ਗਈ ਆ
ਆਹੋ, ਸੋਨੇ ਦੇ ਨਾਲ ਆਉਂਦੀ ਉਹ ਜੇ ਉਹ ਆਪਣੀ ਕੁੜੀ ਨੂੰ ਆਪਣੀ ਨਹੁੰ ਨਾਲ ਸਹੀ ਹੋ ਗਈ ਹੈ, ਸ਼ੁਕਰ ਆਪਣੀ ਨਹੁੰ ਨਾਲ ਸਹੀ ਕਰ ਲਿਆ।
ਠੀਕ ਆ।
ਚੰਗਾ ਕੰਮ ਹੋਇਆ ਵਾ।
ਮੈਨੂੰ ਚੇਤਾ ਭੁੱਲ ਗਿਆ ਥੋੜਾ ਜਿਹਾ।
ਅਗਲੀ ਕਹਿੰਦੀ ਕੀ ਕਹਿੰਦੇ ਉਹਨੂੰ, ਇਹਨੇ ਮੇਰੇ ਘਰ ਚ ਵਿਖਾਂ ਪਾਇਆ, ਜਾਣ ਬੁੱਝ ਕੇ ਫੋਨ ਕਰਦੀ।
ਕੋਈ ਨਹੀਂ, ਚੱਲ ਦੱਸ।
ਇਹਨੂੰ ਸ਼ਰਮ ਹੈ ਨਹੀਂ ਕਿ ਆਪਣੀ ਨਨਾਣ ਕਿਦਾਂ ਦੇ ਕੰਮ ਕਰ।
ਠੀਕ ਆ।
ਹਾਂ।
ਪਤਾ ਨਾ ਚੱਲ ਇਹ ਕਿੱਦਾਂ ਮਖਾਨ ਪਾਉਂਦੀ, ਲੋਕੀ ਧੀਆਂ ਦੇ ਘਰ ਇਹ ਯਾਰ ਲਈ ਮੈਨੂੰ ਫੋਨ ਕਰ ਕਰਕੇ ਇਹਨੂੰ ਘਰੋਂ ਕੱਢ ਦੇ।
ਹਾਂਜੀ। ਹੈਲੋ। ਓਏ ਆ ਸੀਨ ਇਹਦਾ ਰਹਿੰਦਾ ਯਾਰ।
ਕੌਣ ਏਦਾਂ ਕਰਦਾ ਵਾ?
ਆਂਦਾ ਤੁਸੀਂ ਇਕੱਠੇ ਹੋ ਜਾਂਦੇ, ਮੈਂ ਕੱਲਾ ਤੇ ਦੱਸ ਕੀ ਕਰੀ।
ਸਾਡੀ ਵੀਡੀਓ ਬਣਾ ਲਿਆ ਕਰ ਆ ਕੇ।
ਕੱਲ ਵੀਡੀਓ ਦਾ ਬੜਾ ਜ਼ੋਰ ਆ, ਕੱਲ ਇੱਥੇ ਰਹੀ ਤੁਹਾਡੇ ਲਾਗੇ। ਹਾਂ।
ਠੀਕ ਹੈ, ਭਾਈ ਦਾ ਆ ਗਿਆ ਫੋਨ ਤੇ ਉਹ ਕਹਿੰਦਾ ਤੁਸੀਂ ਦੋਵੇਂ ਇਕੱਠੇ ਰਹਿੰਦੇ ਹੋ ਤੇ ਮੈਨੂੰ ਕਦੇ
ਆਹੋ।
ਇਹ ਹੁਣ ਕਰੇ ਬੰਦਾ ਕੀ ਵੀ।
ਕਿੱਥੇ, ਮੇਰੇ ਫੋਨ 'ਚ?
ਵੀਡੀਓ ਬਣਾਇਆ ਕਰੋ ਆ ਕੇ।
1।
ਸੌ ਸੌ ਗੱਲਾਂ ਕਰਕੇ ਗਈ ਆ, ਕਹਿਰਾਂ ਦੀ ਬੇਇੱਜ਼ਤੀ ਕੀਤੀ ਆ, ਹੁਣ ਉਹਦੇ ਮੂੰਹ ਤੇ ਬਕੀ ਆ ਸਭ ਕੁਛ ਹੀ ਵੀ ਇਹਨੂੰ।
ਸਭ ਕੁਝ ਸੀ, ਸਭ ਕੁਝ ਉਹਦੇ ਮੂੰਹ ਤੇ ਬੱਕੀ।
ਠੀਕ ਆ।
ਨਾ ਪੂਰਾ ਜ਼ੋਰ ਲਾਇਆ ਵਾ, ਏਦਾਂ ਸੁਣਾਉਂਦੀ ਉਹ ਗਾੜੀਆਂ ਗੱਲਾਂ ਵੀ ਘਰੋਂ ਕੱਢਣ ਵਾਸਤੇ।
ਠੀਕ ਆ।
1।
ਮਹਾ ਮਹਾ ਕੁੜੀ ਦਾ ਘਰ ਵਸਣ ਲੱਗਾ। ਹਾਂ।
ਨਹੀਂ, ਨਨਾਣ ਵਾਲੀ ਗੱਲ ਕਰ।
ਅੱਛਾ।
ਉਹਨੇ ਬਾਅਦ ਚੋਂ ਕਹਿਣਾ।
ਅੱਛਾ।
ਨਹੀਂ, ਤੁਸੀਂ ਸੱਚੇ ਜੀ ਨਨਾਣ ਵਾਲੀ ਗੱਲ ਕਰ ਲਓ। ਓਏ ਆਈ ਤਾਂ 9 ਵਜੇ ਦੇ ਖਲੋਤੇ ਆ, ਏਦਾਂ ਹੀ ਖੜੀ ਦਿੱਤੇ।
ਆਹੋ, ਉਹਨੂੰ ਕਰਦੇ ਇੱਕ।
ਤੇ ਮੈਂ ਕੀ ਕਰਾਂ?
1।
ਕੁੜੀ।
ਇਹ ਸਾਰੀ ਵੀਡੀਓ ਨਹੀਂ ਬਰੋਬਰ ਬਣੀ, ਇਹਨੇ ਬਣਵਾ ਦਿੱਤੇ। ਥੋੜੀ ਇੱਕ ਮਿੰਟ ਦੇ ਨਹੀਂ ਆ, ਮੈਂ ਵੀ ਇੱਧਰ ਬਣ ਗਿਆ। ਚਲੋ ਜੀ। 1।
ਉਹ ਸੁਣਾਉਂਦੀ ਸੀ, ਆਂਦੀ ਲੋਕੀ ਘਰ ਨਨਾਣ ਦਾ ਵਸਾਉਂਦੇ ਆ।
ਓਏ ਨਾ ਕੀ ਖਵਾ ਲਿਆ ਅੱਜ?
ਪਰੌਂਠੇ।
ਮੰਮੀ ਸੀਨ ਨਹੀਂ ਤੂੰ ਕਰਦੀ ਤੇ ਬਣਾਉਂਦਾ।
ਪਰੌਂਠੇ।
ਅਸੀਂ ਕਰਦਾ ਵੀ।
ਮੈਂ ਤਾਂ ਆਖਿਆ ਕੱਢੋ ਪਰਾਂ।
ਨਾ ਨਾ, ਤਨਖਾਹ ਦੇਣੀ ਨਹੀਂ ਐਤਕੀ, ਡਾਲਰ ਘੱਟ ਆਉਂਦੇ ਆ।
ਮੈਨੂੰ ਤਾਂ ਅੱਗੇ ਤੋਂ ਦੇ ਦਿਆ।
ਇਹਨੂੰ 55 ਰੁਪਏ ਦਿਆ ਕਰੇ ਇੱਕ ਸੀਨ ਦੇ।
ਮੈਂ ਸਿੱਧਾ ਜਿਹਾ ਦੱਸੋ।
1।
ਉਹ ਆਂਦੀ ਵੀ
ਆਪੇ ਨਨਾਣ ਦਾ ਘਰ ਵਸਾਉਂਦੇ ਹੁੰਦੇ ਆ।
ਚੰਗਾ।
1।
ਤੁਸੀਂ ਵੀ ਨਹੁੰ ਸੱਸ ਨਾ ਘਰੇ ਗੱਲਾਂ ਕਰਨ ਜੋਗੀਆਂ ਜੇ ਤੇ ਜਾਂ ਮੇਰੇ ਦੁਆਲੇ ਹੋ ਲਿਆ ਹੋ ਲਿਆ।
ਕੋਈ ਨਾ ਕਰਿਓ।
ਓ ਯਾਰ, ਹੁਣ ਇੱਕ ਵਾਰੀ ਡਿੱਗਾ ਮੈਂ।
ਮੈਂ ਕੀ ਕਹਿਣਾ ਸੀ?
ਤੁਸੀਂ ਨਹੁੰ ਸੱਸ ਘਰੇ ਗੱਲਾਂ ਕਰਨ ਜੋਗੀਆਂ ਜੇ, ਜਾਂ ਮੇਰੇ ਦੁਆਲੇ ਹੋ ਲਿਆ ਤੇ ਜਾਂ ਉਹਦੇ ਸੰਦੀਪ ਦੇ ਦੁਆਲੇ ਹੋ ਗਈਆਂ।
ਨਹੀਂ।
ਤੁਸੀਂ ਕਹਿਣਾ ਵਾ ਵੀ ਕੀ ਕਹਿੰਦੇ ਨੂੰ ਤੁਸੀਂ ਜੋ ਜਾ ਕੇ ਸੁਣਾ ਕੇ ਆਉਂਦੇ ਰਹੇ ਹੋ।
ਅੱਛਾ।
ਅਗਲੇ ਘਰ ਕਹਿੰਦੇ ਸਾਡੀ ਘਰ ਕਹਿੰਦੇ।
ਠੀਕ ਆ।
ਕਹਿੰਦੇ ਸੀ ਦੋਵੇਂ ਜਣੇ ਬੋਲ ਕੇ ਆਏ ਆ।
ਚੱਲ।
ਭੈਣ ਦੇ ਘਰ ਜਾ ਕੇ ਕੌਣ ਬੋਲਦਾ? ਤੇਰੀ ਵੀ ਗਲਤੀ ਹੁੰਦੀ ਆ, ਕਹਿ ਦੇਣਾ ਇਹ ਬੜੀ ਪੱਗ ਬੁੱਗ ਬਣ ਕੇ ਕਿੱਥੋਂ ਆਇਆ? ਇਹ ਘਰ ਆਇਆ ਜਿਹੜਾ ਮੈਂ ਕੰਮ ਕਰਨਾ ਵੇਚ ਆਇਆ ਪੈਲੀ।
ਠੀਕ ਆ।
ਮੈਨੂੰ ਲੱਗਦਾ ਪੈਲੀ ਵੇਚ ਨਹੀਂ ਗਿਆ ਹੋਣਾ।
ਕਾਗਜ਼ ਪੱਤਰ ਲੈ ਕੇ ਗਿਆ ਸੀ ਨਾ ਤੇਰੇ ਕੋਲ, ਕਰ ਆਇਆ ਮੈਂ ਕੰਮ ਜਿਹੜਾ ਕਰਨਾ ਸੀ।
ਚੱਲ ਵਧੀਆ ਹੋ ਗਿਆ ਨਾ।
ਆਹੋ।
ਹੁਣ ਜੇ ਸੌਖੀ ਆ ਜਾਂ ਨੀਂਦ ਆ ਜਾਊ।
1।
ਤੁਹਾਡੀ ਦੋਵਾਂ ਕਰਤੂਤਾਂ ਕਰਕੇ, ਤੁਹਾਡੀ ਦੋਵਾਂ।
ਯਾਰ ਕਰ ਲਾ ਨਾ।
ਮੇਰੀਆਂ ਕੱਲੀਆਂ ਕਹਿ ਦੇ ਤੁਸੀਂ ਵੀ ਤੇਰੀਆਂ ਕਰਤੂਤਾਂ ਕਰਕੇ ਨਾ।
ਚੱਲ ਠੀਕ ਆ।
ਤੁਹਾਡੇ ਦੋਵਾਂ ਜੀਆਂ ਦੀਆਂ ਕਰਤੂਤਾਂ ਕਰਕੇ।
ਠੀਕ ਆ।
1।
ਤੁਹਾਡੀ ਦੋਵਾਂ ਜੀਆਂ।
ਇੱਕ ਤੇਰੀ, ਇੱਕ ਤੇਰੀ ਘਰ ਵਾਲੀ ਦੀ ਕਰਤੂਤਾਂ ਕਰਕੇ ਸਾਡੀ ਮੇਰੀ ਬੇਇੱਜ਼ਤੀ ਹੋਣ ਡਈ।
ਅੱਛਾ। ਠੀਕ ਆ।
ਫਾਇਦਾ ਹੈ ਮੈਨੂੰ ਗੱਡੀ 'ਚ।
1।
ਤੇਰੀ ਤੇ ਤੇਰੀ ਕਰਤੂਤ।
ਤੇਰੀ ਤੇ ਤੇਰੀ ਕਰਤੂਤ, ਤੇਰੀ ਤੇ ਤੇਰੀ ਕਰਤੂਤ, ਤੇਰੀ ਤੇ ਤੇਰੀ ਕਰਤੂਤ।
ਜਾ ਕੇ।
ਹਾਏ ਮਾਤਾ, ਮੇਰਾ ਲੱਕ ਟੁੱਟ ਗਿਆ।
ਤੇਰੀ ਤੇਰੀ ਘਰ ਵਾਲੀ ਦੀ ਕਰਤੂਤ ਕਰਕੇ ਮੇਰੀ ਬੇਇੱਜ਼ਤੀ ਹੋਣ ਡਈ।
ਠੀਕ ਆ।
ਬਸ ਇੰਨੀ ਗੱਲ ਹੀ। ਬੋਲੇ ਹੁਣ ਮੈਂ ਹੈਲੋ।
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 ਸੰਦੀਪ, ਮੈਨੂੰ ਤਾਂ ਡਰ ਹੀ ਲੱਗੀ ਜਾਣ ਡਿਆ ਨਾ ਹੁਣ ਮੈਂ ਮੰਮੀ ਦੇ ਮਗਰ ਜਾਣ ਜੋਗੀ ਆਂ।
ਚਲੋ ਕੋਈ ਨਹੀਂ ਸਿੰਮੀ, ਜਾ ਮੇਰਾ ਬਾਬੂ ਤੂੰ ਰੋਟੀ ਪਾਣੀ ਦਾ ਤਿਆਰੀ।
ਭੈਣ ਜੀ ਕੱਲੇ ਆਏ, ਦਲਜਿੰਦਰ ਨਹੀਂ ਆਈ ਨਾਲ?
ਨਹੀਂ ਆਈ ਹੈ ਨਾਲ।
ਭੈਣ ਜੀ ਕੱਲੇ ਆਏ ਜੀ, ਦਲਜਿੰਦਰ ਨਹੀਂ ਆਈ ਨਾਲ?
ਨਹੀਂ ਆਈ ਹੈ ਨਾਲ, ਤੇ ਉਹ ਆਖਣ ਡਈ ਮੈਂ ਨਹੀਂ ਜਾਣਾ ਉਧਰ। ਇਹ ਕੋਈ ਗੱਲਬਾਤ ਹੋਈ ਹੋਣੀ ਆ ਇਹਦੇ ਨਾਲ ਰੁਪਿੰਦਰ ਦੇ।
ਠੀਕ। ਰੁਪਿੰਦਰ ਨਾਲ।
ਭੈਣ ਜੀ, ਘਰਾਂ ਵਿੱਚ ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ ਹੀ ਰਹਿੰਦੀਆਂ ਨੇ ਤੇ ਸ਼ਰੀਕਾ।
ਇੱਕ ਦਿਨ ਦਾ ਥੋੜਾ।
ਕੰਮ ਹੋ ਗਿਆ ਵਾ।
ਹੁਣ ਚੰਗੀ ਬਣ ਡਈ ਓ।
ਹੁਣ ਦੱਸਣ ਡਈ ਨਾ ਵੀ ਸਰੀਕੇ ਘਰ ਰੌਲਾ ਪਾ ਕੇ ਆਈ ਮੇਰੇ ਚ, ਹੁਣ ਮੈਂ ਕਰਨ
ਤੁਸੀਂ ਕਿਹੜਾ ਗੱਲ ਕਰਿਆ ਕਰ ਮੰਮੀ ਜੀ ਦੀ ਕਰਨੀ।
ਆਏ ਤਾਂ ਉਹ ਵਿੱਚੋਂ ਹੋ ਜਾਂਦਾ ਕੜਪਾ ਤੇ ਕੀ ਕਰੀਏ।
ਘਾਪਾ।
ਚੱਲ।
ਕੀ ਗੱਲ ਕਹਿਣੀ ਆ? ਕੀ ਦੱਸ ਮੇਰਾ ਵੇਖਿਆ?
ਕੀ ਵੇਖਿਆ?
ਕੀ ਵੇਖਿਆ?
ਮੈਂ ਆਖਣ ਲੱਗੀ ਵੀ ਝੂਠ ਕਿਹੜਾ ਬਹੁਤੇ ਦਿਨ ਰਹਿੰਦਾ ਹੁੰਦਾ, ਸਾਹਮਣੇ ਆ ਹੀ ਜਾਂਦਾ।
ਵਨ।
ਰੁਪਿੰਦਰ, ਹਜੇ ਵੀ ਸੁਧਰ ਜਾ। ਬੰਦਾ ਤੇਰਾ ਨਸ਼ੇ ਕਰਨ ਡਿਆ ਪਿਆ ਵਾ ਤੇ ਅਜੇ ਤੈਨੂੰ ਫੇਰ ਨਹੀਂ ਤੈਨੂੰ ਮਾਸਾ ਆਉਂਦੀ ਤੈਨੂੰ।
ਉਹ ਮਾਸੀ ਜੀ, ਗੱਲ ਇਹ ਨਹੀਂ ਹੈਗੀ।
ਲੈ, ਹੱਸੀ ਕਿਉਂ ਨਹੀਂ?
ਹੱਸੀ ਮੈਂ ਗੱਲ ਹੋ ਗਈ, ਮੈਂ ਹੁਣ ਇਹਦਾ ਕੱਟਣਾ ਹੀ ਆ।
ਕੋਈ ਗੱਲ ਨਹੀਂ ਹੁੰਦੀ, ਮੈਂ ਅਗਲਾ ਬੋਲਦਾ ਤਾਂ ਠੀਕ ਹੈ। ਵਨ।
ਰੁਪਿੰਦਰ, ਸਭ ਕੁਝ ਤੇਰੇ ਕਰਕੇ ਹੀ ਹੋਇਆ ਵਾ। ਫੇਰ ਅੜ ਗਿਆ ਹੀ ਕੰਮ।
ਲੱਗੀ ਹੋਣੀ ਸੁਧਰ ਜਾ।
ਵਨ।
ਪੈਲੀ ਦੇ ਰੇਟ ਦਾ ਤੈਨੂੰ ਪਤਾ ਹੀ ਆ।
ਜੀ।
ਪੈਲੀ ਦੇ ਰੇਟ ਦਾ।
ਰੇਟ ਵੀ ਨਾ ਨਿਕਲਿਆ ਸਹੀ।
ਨਹੀਂ ਨਿਕਲਿਆ ਸਹੀ।
ਨਹੀਂ, ਪੈਲੀ ਦੇ ਰੇਟ ਤਾਂ ਚਲੋ ਉਹ ਗੱਲ ਹੋ ਗਈ ਆ। ਤੇ ਚੱਲ ਇਹਨੂੰ ਮੈਂ ਟੋਟਕਿਆਂ ਨਾਲ ਪੈਸੇ ਦੇਣੇ ਆ, ਇਹਨੇ ਕਿਹੜੇ ਇਕੱਠੇ ਇਹਨੂੰ ਦੇਣੇ ਆ।
ਇਹਨੂੰ ਇਕੱਠੇ ਦੇਣੇ ਆ।
ਆਹੋ, ਮੈਂ ਕਿਹੜਾ ਇਹਨੂੰ
ਆ ਵਿੱਚ ਵਾਰ ਕਿਤੇ ਲੱਖ ਖੰਡ ਦੇ ਦਿਆ ਕਰਾਂਗੇ ਵੀ ਤੇਰੇ ਵੱਲ ਬੜੇ ਚਲ ਗਏ ਆ, ਇਹਨੂੰ ਕਿਹੜਾ ਪਤਾ ਲੱਗਣ ਡਿਆ, ਰੱਜਾ ਤੇ ਰਹਿੰਦਾ ਵਾ ਹਰ ਟਾਈਮ।
ਮੈਂ ਬਹਿਣਾ ਨਹੀਂ ਆ ਤੂੰ।
ਹਾਂ, ਆਪੇ ਆਂਦਾ ਹੀ।
ਮੈਂ ਬਹਿਣਾ ਨਹੀਂ ਹੈ, ਮੈਂ ਤਾਂ ਕਹੀ ਨਹੀਂ ਮੰਮੀ ਨਹੀਂ ਬਹਿਣਾ।
ਮੈਨੂੰ ਸੁਣੀ। ਮੈਨੂੰ ਤਾਂ ਇਦਾਂ ਸੁਣਿਆ।
ਨਹੀਂ ਸੁਣਿਆ ਨਹੀਂ, ਮੈਂ ਤੈਨੂੰ ਕਿਹਾ ਮੰਮੀ ਬਹਿਣਾ ਨਹੀਂ।
ਅੱਛਾ।
ਫਿਰ ਬਹਿ ਕੇ ਤਾਂ ਗੱਲ ਕਰੀਏ ਗੱਲ ਨਾ।
ਠੀਕ ਆ, ਠੀਕ।
ਇਹਨਾਂ ਤੈਨੂੰ ਦੱਸਣਾ ਵਾ ਵੀ ਚੰਗੀ ਬੇਇੱਜ਼ਤੀ ਕਰਕੇ ਗਈ ਆ
ਸੋਨੇ ਦੇ ਨਾਲ ਆਉਂਦੀ ਉਹ ਜੇ ਉਹ ਆਪਣੀ ਕੁੜੀ ਨੂੰ ਆਪਣੀ ਨਹੁੰ ਨਾਲ ਸਹੀ ਹੋ ਗਈ ਹੈ, ਸ਼ੁਕਰ ਆਪਣੀ ਨਹੁੰ ਨਾਲ ਸਹੀ ਕਰਦਾ ਗਿਆ।
ਠੀਕ ਆ।
ਚੰਗਾ ਕੰਮ ਹੋਇਆ ਵਾ।
ਮੈਨੂੰ ਚੇਤਾ ਭੁੱਲ ਗਿਆ ਥੋੜਾ ਜਿਹਾ।
ਅਗਲੀ ਕਹਿੰਦੀ ਕੀ ਕਹਿੰਦੇ ਉਹਨੂੰ?
ਕੋਈ ਨਹੀਂ, ਚੱਲ ਦੱਸ।
ਇਹਨੇ ਮੇਰੇ ਘਰ ਚ ਵਿਖਾਣ ਪਾਇਆ, ਜਾਣ ਬੁੱਝ ਕੇ ਫੋਨ ਕਰਦੀ।
ਠੀਕ ਆ।
ਕਰਨਾ ਨਹੀਂ ਕਿ ਆਪਣੀ ਨਨਾਣ ਕਿੱਦਾਂ ਦੇ ਕੰਮ ਕਰ।
ਹਾਂ।
ਪਤਾ ਨਾ ਚੱਲ ਇਹ ਕਿੱਦਾਂ ਮਖਾਨ ਪਾਉਂਦੀ ਲੋਕੀ ਧੀਆਂ ਦੇ ਘਰ।
ਹਾਂਜੀ।
ਇਹ ਯਾਰ ਨਹੀਂ ਮੈਨੂੰ ਫੋਨ ਕਰ ਕਰਕੇ ਇਹਨੂੰ ਘਰੋਂ ਕੱਢ ਦੇ।
ਹੈਲੋ। ਓਇਆ ਸੀਨ ਇਹਦਾ ਰਹਿੰਦਾ ਯਾਰ।
ਕੌਣ ਏਦਾਂ ਕਰਦਾ ਵਾ?
ਆਂਦਾ ਤੁਸੀਂ ਇਕੱਠੇ ਹੋ ਜਾਂਦੇ, ਮੈਂ ਕੱਲਾ ਤੇ ਦੱਸ ਕੀ ਕਰੀ।
ਸਾਡੀ ਵੀਡੀਓ ਬਣਾ ਲਿਆ ਕਰ ਆ ਕੇ।
ਕੱਲ ਵੀਡੀਓ ਦਾ ਬੜਾ ਜ਼ੋਰ ਆ, ਕੱਲ ਇੱਥੇ ਰਹੀ ਤੁਹਾਡੇ ਲਾਗੇ। ਹਾਂ।
ਠੀਕ ਹੈ, ਭਾਈ ਦਾ ਆ ਗਿਆ ਫੋਨ ਤੇ ਉਹ ਕਹਿੰਦਾ ਤੁਸੀਂ ਦੋਵੇਂ ਇਕੱਠੇ ਰਹਿੰਦੇ ਹੋ ਤੇ ਮੈਨੂੰ ਕਦੇ।
ਆਹੋ।
ਤੇ ਹੁਣ ਕਰੇ ਬੰਦਾ ਕੀ ਵੀ?
ਕਿੱਥੇ, ਮੇਰੇ ਫੋਨ 'ਚ?
ਵੀਡੀਓ ਬਣਾਇਆ ਕਰੋ ਆ ਕੇ। ਵਨ।
ਸੌ ਸੌ ਗੱਲਾਂ ਕਰਕੇ ਗਈ ਆ, ਕਹਿਰਾਂ ਦੀ ਬੇਇੱਜ਼ਤੀ ਕੀਤੀ ਆ, ਹੁਣ ਉਹਦੇ ਮੂੰਹ ਤੇ ਬਕੀ ਆ ਸਵਾ ਕੁਛ ਹੀ ਵੀ ਇਹਨੂੰ।
ਸਭ ਕੁਝ ਸੀ, ਸਭ ਕੁਝ ਉਹਦੇ ਮੂੰਹ ਤੇ ਬੱਕੀ।
ਠੀਕ ਆ।
ਦੱਸਣਾ ਪੂਰਾ ਜ਼ੋਰ ਲਾਇਆ ਵਾ, ਏਦਾਂ ਸੁਣਾਉਂਦੀ ਸੀ ਉਹ ਗਾੜੀਆਂ ਗੱਲਾਂ ਵੀ ਘਰੋਂ ਕੱਢਣ ਵਾਸਤੇ।
ਠੀਕ ਆ।
ਵਨ।
ਮਹਾ ਮਹਾ ਕੁੜੀ ਦਾ ਘਰ ਵਸਣ ਲੱਗਾ। ਹਾਂ।
ਨਹੀਂ, ਨਨਾਣ ਵਾਲੀ ਗੱਲ ਕਰ।
ਅੱਛਾ।
ਉਹਦੇ ਬਾਅਦ ਚੋਂ ਕਹਿਣਾ।
ਅੱਛਾ।
ਨਹੀਂ, ਤੁਸੀਂ ਸੱਚੇ ਜੀ ਨਨਾਣ ਵਾਲੀ ਗੱਲ ਕਰ ਲਓ। ਓਏ ਆਈ ਤਾਂ 9 ਵਜੇ ਦੇ ਖਲੋਤੇ ਆ, ਏਦਾਂ ਹੀ ਖੜੀ ਦਿੱਤੇ।
ਆਹੋ, ਉਹਨੂੰ ਕਰਦੇ ਇੱਕ
ਤੇ ਮੈਂ ਕੀ ਕਰਾਂ?
ਵਨ।
ਕੁੜੀ।
ਇਹ ਸਾਰੀ ਵੀਡੀਓ ਨਹੀਂ ਬਰੋਬਰ ਬਣੀ, ਇਹਨੇ ਬਣਵਾ ਦਿੱਤੀ। ਥੋੜੀ ਇੱਕ ਮਿੰਟ ਦੇ ਨਹੀਂ ਆ, ਮੈਂ ਵੀ ਇੱਧਰ ਮਰ ਗਿਆ। ਚਲੋ ਜੀ। ਵਨ।
ਉਹ ਸੁਣਾਉਂਦੀ ਸੀ, ਆਂਦੀ ਲੋਕੀ ਘਰ ਨਨਾਣ ਦਾ ਵਸਾਉਂਦੇ ਆ।
ਓਏ ਨਾ ਕੀ ਖਵਾ ਲਿਆ ਅੱਜ?
ਪਰੌਂਠੇ।
ਮੰਮੀ ਸੀਨ ਨਹੀਂ ਤੂੰ ਕਰਦੀ ਤੇ ਮੈਂ ਦੱਸਦਾ ਤੈਨੂੰ ਟੀਮ ਚੋਂ ਕੱਢ ਦੇਣਾ ਆਪਾਂ, ਅਸੀਂ ਕੱਢ ਦੇਣਾ ਟੀਮ ਚੋਂ।
ਪਰੌਂਠੇ।
ਮੰਮੀ ਕੱਢ ਦਈਏ।
ਮੈਂ ਤਾਂ ਆਖਿਆ ਕੱਢੋ ਪਰਾਂ।
ਨਾ ਨਾ, ਤਨਖਾਹ ਦੇਣੀ ਨਹੀਂ ਐਤਕੀ, ਡਾਲਰ ਘੱਟ ਆਉਂਦੇ ਆ।
ਤਨਖਾਹ ਨਹੀਂ ਦੇਣੀ ਬਸ, ਮੁੱਕ ਗਈ ਗੱਲ, ਮੈਨੂੰ ਤਨਖਾਹ ਨਹੀਂ ਦੇਣੀ।
ਮੈਨੂੰ ਤਾਂ ਅੱਗੇ ਤੋਂ ਦੇ ਦਿਆ ਧੱਕਾ।
ਇਹਨੂੰ 55 ਰੁਪਏ ਦਿਆ ਕਰੇ ਇੱਕ ਸੀਨ ਦੇ।
ਇੱਕ ਸੀਨ
ਮੈਂ ਸਿੱਧਾ ਗੱਲ ਦੱਸੋ।
1
ਉਹ ਆਂਦੀ ਵੀ
ਜਾਣਾ ਨਹੀਂ
ਆਪੇ ਨਨਾਣ ਦਾ ਘਰ ਵਸਾਉਂਦੇ ਹੁੰਦੇ ਆ।
ਆਹੋ ਚੰਗਾ।
ਜਾਣਾ 1।
ਤੁਸੀਂ ਵੀ ਨਹੁੰ ਸੱਸ ਨਾ ਘਰੇ ਗੱਲਾਂ ਕਰਨ ਜੋਗੀਆਂ ਜੇ ਤੇ ਜਾਂ ਮੇਰੇ ਦੁਆਲੇ ਹੋ ਲਿਆ ਹੋ ਲਿਆ।
ਕੋਈ ਨਾ ਕਰਿਓ।
ਓ ਯਾਰ, ਹੁਣ ਇੱਕ ਵਾਰੀ ਡਿੱਗਾ ਮੈਂ।
ਮੈਂ ਕੀ ਕਹਿਣਾ ਸੀ?
ਤੁਸੀਂ ਨਹੁੰ ਸੱਸ ਘਰੇ ਗੱਲਾਂ ਕਰਨ ਜੋਗੀਆਂ ਜੇ, ਜਾਂ ਮੇਰੇ ਦੁਆਲੇ ਹੋ ਲਿਆ ਤੇ ਜਾਂ ਉਹਦੇ ਸੰਦੀਪ ਦੇ ਦੁਆਲੇ ਹੋ ਗਈਆਂ।
ਨਹੀਂ।
ਮੰਮੀ ਤੁਸੀਂ ਕਹਿਣਾ ਵਾ ਵੀ ਕੀ ਕਹਿੰਦੇ ਨੂੰ ਤੁਸੀਂ ਜੋ ਜਾ ਕੇ ਸੁਣਾ ਕੇ ਆਉਂਦੇ ਰਹੇ ਹੋ, ਅਗਲੇ ਦੇ ਘਰ
ਅੱਛਾ
ਮੇਰੀ ਗੱਲ ਪੂਰੀ ਹੋਣ ਲੱਗੀ।
ਕਹਿੰਦੇ ਸਾਡੀ ਘਰ ਕਹਿੰਦੀ ਗੁਆਂਢੀ ਦੇਖਦੇ ਸੀ, ਨਾਲੇ ਦੋਵੇਂ ਜਣੇ ਬੋਲ ਕੇ ਆਏ ਆ।
ਠੀਕ ਆ, ਚੱਲ
ਭੈਣ ਦੇ ਘਰ ਜਾ ਕੇ ਕੌਣ ਬੋਲਦਾ? ਤੇਰੀ ਕਿਹੜੀ ਗਲਤੀ ਫੇਰ ਕਹਿ ਦੇਣਾ ਇਹ ਬੜੀ ਪੱਗ ਬੁੱਗ ਬਣ ਗਈ, ਕਿੱਥੋਂ ਆਇਆ? ਇਹ ਘਰ ਆਇਆ ਜਿਹੜਾ ਮੈਂ ਕੰਮ ਕਰਨਾ ਵੇਚ ਆਇਆ ਪੈਲੀ, ਮੈਨੂੰ ਲੱਗਦਾ ਪੈਲੀ ਵਿੱਚ ਨਹੀਂ ਗਿਆ ਹੋਣਾ।
ਠੀਕ ਆ।
ਕਾਗਜ਼ ਪੱਤਰ ਲੈ ਕੇ ਗਿਆ ਸੀ ਨਾ ਤੇਰੇ ਕੋਲ, ਕਰ ਆਇਆ ਮੈਂ ਕੰਮ ਜਿਹੜਾ ਕਰਨਾ ਸੀ।
ਚੱਲ ਵਧੀਆ ਹੋ ਗਿਆ ਨਾ ਹੁਣ, ਜੇ ਸੌਖੀ ਆ ਜਾਂ ਨੀਂਦ ਆ ਜਾਊ।
ਆਹੋ।
1।
ਤੁਹਾਡੀ ਦੋਵਾਂ ਕਰਤੂਤਾਂ ਕਰਕੇ, ਤੁਹਾਡੀ ਦੋਵਾਂ।
ਉਹ ਯਾਰ ਕਰ ਲਾ ਨਾ।
ਚੱਲ ਚੱਲ ਠੀਕ ਆ,
ਮੇਰੀਆਂ ਕੱਲੀਆਂ ਕਹਿ ਦਿਓ ਤੁਸੀਂ ਵੀ ਤੇਰੀਆਂ ਕਰਤੂਤਾਂ ਕਰਕੇ ਨਾ।
ਤੁਹਾਡੇ ਦੋਵਾਂ ਜੀਆਂ ਦੀਆਂ ਕਰਤੂਤਾਂ ਕਰਕੇ ਜਾਂਦੀਆਂ।
ਠੀਕ ਆ।
1।
ਤੁਹਾਡੀ ਦੋਵਾਂ ਜੀਆਂ।
ਇੱਕ ਤੇਰੀ, ਇੱਕ ਤੇਰੀ ਘਰ ਵਾਲੀ ਦੀ ਕਰਤੂਤਾਂ ਕਰਕੇ ਸਾਡੀ ਮੇਰੀ ਬੇਇੱਜ਼ਤੀ ਹੋਣ ਡਈ ਆ।
ਅੱਛਾ
ਕੀ ਫਾਇਦਾ ਹੈ ਮੈਨੂੰ ਗੱਡੀ 'ਚ।
ਠੀਕ ਆ।
1।
ਤੇਰੀ ਤੇ ਤੇਰੀ ਕਰਤੂਤ।
ਤੇਰੀ ਤੇ ਤੇਰੀ ਕਰਤੂਤ, ਤੇਰੀ ਤੇ ਤੇਰੀ ਕਰਤੂਤ,
ਕੀ ਕਹਿ ਰਹੀ ਆ?
ਅੰਨ੍ਹੇ
ਕੀ ਕਹਿ ਰਹੀ?
ਤੇਰੀ ਤੇ ਤੇਰੀ ਕਰਤੂਤ।
ਜਾ ਕੇ।
ਹਾਏ ਮਾਤਾ, ਮੇਰਾ ਲੱਕ ਟੁੱਟ ਗਿਆ।
ਤੇਰੀ ਤੇਰੀ ਘਰ ਵਾਲੀ ਦੀ ਕਰਤੂਤ ਕਰਕੇ ਮੇਰੀ ਬੇਇੱਜ਼ਤੀ ਹੋਣ ਡਈ, ਬਸ ਇੰਨੀ ਗੱਲ।
ਠੀਕ ਆ।